ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਮਨੌਲੀ ਦੇ ਕਿਲ੍ਹੇ ਦੀ। ਇਸ ਕਿਲ੍ਹੇ ਦੀ ਪੂਰੀ ਵੀਡੀਓ ਆਪਣੇ ਚੈਨਲ ਦੇ ਉੱਪਰ ਹੈ, ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਹਦਾ ਲਿੰਕ ਡਿਸਕ੍ਰਿਪਸ਼ਨ ਤੇ ਆਈ ਬਟਨ ਦੇ ਵਿੱਚ ਦੇ ਦਿਆਂਗੇ। ਇਹ ਕਿਲ੍ਹਾ ਚੰਡੀਗੜ੍ਹ ਤੋਂ ਕੋਈ 4-5 ਕਿਲੋਮੀਟਰ ਦੂਰ ਪਿੰਡ ਮਨੌਲੀ ਦੇ ਵਿੱਚ ਹੈ। ਮਨੌਲੀ ਹੁਣ ਕਸਬਾ ਬਣ ਚੁੱਕਿਆ ਅਤੇ ਇਹ ਜੋ ਕਿਲ੍ਹਾ ਹੈ ਤਕਰੀਬਨ ਤਕਰੀਬਨ ਸਾਰਾ ਢਹਿ ਚੁੱਕਿਆ। ਸਰਕਾਰ ਦਾ ਇਸ ਕਿਲ੍ਹੇ ਵੱਲ ਕੋਈ ਬਹੁਤਾ ਧਿਆਨ ਨਹੀਂ, ਪਰ ਇਹਦੀ ਬਚੀ ਬੁਚੀ ਮਾੜੀ ਮੋਟੀ ਜਿਹੜੀ ਇਮਾਰਤ ਹੈ ਉਹ ਇਸ ਤਰੀਕੇ ਦੀ ਹੈ। ਇਹ ਕਿਲ੍ਹਾ ਮੁਗਲਾਂ ਵੱਲੋਂ ਬਣਾਇਆ ਗਿਆ ਸੀ। ਬਾਅਦ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਚੱਪੜ ਚਿੜੀ ਦੇ ਮੈਦਾਨ ਨੂੰ ਫਤਿਹ ਕਰਨ ਤੋਂ ਪਹਿਲਾਂ ਬਾਬਾ ਆਲੀ ਸਿੰਘ ਤੇ ਮਾਲੀ ਸਿੰਘ ਦੇ ਕਹਿਣ ਦੇ ਉੱਪਰ ਇਸ ਕਿਲ੍ਹੇ ਨੂੰ ਫਤਿਹ ਕੀਤਾ ਸੀ, ਕਿਉਂਕਿ ਇਹ ਕਿਲ੍ਹਾ ਸਰਹੰਦ ਦੇ ਰਸਤੇ ਦੇ ਵਿੱਚ ਇੱਕ ਫੌਜੀ ਚੌਂਕੀ ਹੋਇਆ ਕਰਦਾ ਸੀ। ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਕਿ ਇਸ ਤੋਂ ਉਪਰੰਤ ਇਹ ਕਿਲ੍ਹਾ ਜਿਹੜਾ ਆ ਉਹ ਨਵਾਬ ਕਪੂਰ ਸਿੰਘ ਜੀ ਨੂੰ ਸੌਂਪ ਦਿੱਤਾ ਗਿਆ ਸੀ। ਇਹ ਉਹਨਾਂ ਦੀ ਮਲਕੀਅਤ ਵੀ ਰਿਹਾ ਅਤੇ ਗਾਹਾਂ ਉਹਨਾਂ ਦੇ ਬੱਚਿਆਂ ਦੀ ਮਲਕੀਅਤ ਵੀ ਰਿਹਾ, ਪਰ ਹੁਣ ਇਸ ਕਿਲ੍ਹੇ ਦੀ ਹਾਲਤ ਖਸਤਾ।